ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਲਗਾਤਾਰ ਬੱਤੀ ਦੇ ਕੱਟਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ। ਇਸੇ ਤਰ੍ਹਾਂ ਦੀ ਜੇ ਗੱਲ ਕਰੀਏ ਤਾਂ ਕੱਲ੍ਹ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਭੋਏ ਹਲਕੇ ਦੇ ਪਿੰਡ ਜਗਤਪੁਰ ਦੀ ਜਿਹੜੀ ਖਬਰ ਦਿਖਾਈ ਸੀ, ਜਿੱਥੇ ਲੋਕਾਂ ਵਿੱਚ ਕਾਫੀ ਰੋਸ ਜਿਹੜਾ ਲਾਈਟ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ ਸੀ ਤੇ ਲੋਕਾਂ ਵੱਲੋਂ ਜਿਹੜਾ ਬਿਜਲੀ ਵਿਭਾਗ ਦੇ ਕਰਮਚਾਰੀਆਂ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਰੋਸ ਵੀ ਜਿਹੜਾ ਕੀਤਾ ਗਿਆ ਸੀ। ਇਸੇ ਤਰ੍ਹਾਂ ਦੇ ਜੇ ਗੱਲ ਕਰੀਏ ਤੇ ਅੱਜ ਸੁਜਾਨਪੁਰ ਹਲਕੇ ਦੇ ਵਿੱਚ ਪਿੰਡ ਪੈਂਦਾ ਹੈ, ਜਿੱਥੇ ਲੋਕਾਂ ਵੱਲੋਂ ਚੁਰਾਹੇ ਦੇ ਵਿੱਚ ਬੈਠ ਕੇ ਪੱਖੀਆਂ ਦੇ ਨਾਲ, ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਵੀ ਪੱਖੀਆਂ ਦੇ ਨਾਲ ਜਿਹੜਾ ਹੈ ਆਪਣਾ ਟਾਈਮ ਗੁਜ਼ਾਰੀ ਕਰਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਗੱਲ ਕਰੀਏ ਤਾਂ ਲੋਕਾਂ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਮੌਸਮ ਅਜੇ ਖਰਾਬ ਹੁੰਦਾ ਹੀ ਹੈ ਤੇ ਬੱਤੀ ਜਿਹੜੀ ਹੈ ਬੰਦ ਹੋ ਜਾਂਦੀ ਹੈ, ਚਾਹੇ ਉਹ ਬਾਰਿਸ਼ ਹੋਵੇ ਚਾਹੇ ਹਨੇਰੀ ਝੱਖੜ ਹੋਵੇ, ਤੇ ਦੋ ਦੋ ਤਿੰਨ ਤਿੰਨ ਦਿਨ ਜਿਹੜੀ ਲਗਾਤਾਰ ਬੱਤੀ ਦੇ ਕੱਟ ਲੱਗਦੇ ਹਨ। ਇਸ ਦੇ ਨਾਲ ਜਿਹੜਾ ਆ ਕਾਫੀ ਜਿਹੜਾ ਬੱਚਿਆਂ ਨੂੰ ਪੜ੍ਹਨ ਵਿੱਚ ਵੀ ਪਰੇਸ਼ਾਨੀ ਆ ਰਹੀ ਹੈ ਤੇ ਲੋਕਾਂ ਬਜ਼ੁਰਗਾਂ ਨੂੰ ਜਿਹੜਾ ਆ ਘਰ ਵਿੱਚ ਬੈਠਣ ਵਿੱਚ ਵੀ ਪਰੇਸ਼ਾਨੀ ਆ ਰਹੀ ਹੈ। ਇਸੇ ਤਰ੍ਹਾਂ ਲੋਕਾਂ ਨੂੰ ਟਾਈਮ ਪਾਸ ਕਰਨ ਲਈ ਕਿਤੇ ਨਾ ਕਿਤੇ ਜਿਹੜਾ ਚੁਰਾਹੇ ਜਾਂ ਦਰਖਤਾਂ ਦਾ ਸਹਾਰਾ ਲੈ ਕੇ, ਪੱਖੀਆਂ ਦਾ ਸਹਾਰਾ ਲਾ ਕੇ ਟਾਈਮ ਪਾਸ ਕਰਨਾ ਪੈ ਰਿਹਾ ਹੈ। ਇਸੇ ਦੇ ਪ੍ਰਤੀ ਉਹਨਾਂ ਨੇ ਜਿਹੜਾ ਆ ਬਿਜਲੀ ਮਹਿਕਮੇ ਦੇ ਕਰਮਚਾਰੀਆਂ ਪ੍ਰਤੀ ਜਿਹੜਾ ਰੋਸ ਵਿਅਕਤ ਕਰਦੇ ਹੋਏ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਸਾਹਮਣੇ ਆਏ ਹਨ। ਦੇਖਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਸੁਣਦੇ ਹਾਂ ਲੋਕਾਂ ਦੀ ਵੀ ਜ਼ੁਬਾਨੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਭਾਈ, ਮੇਰਾ ਨਾਮ ਲਾਭ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਜੁੰਗਤ ਭਾਜੀ, ਹਲੇੜ ਜੁੰਗਤ।
ਪ੍ਰੋਟੈਸਟ ਕੀਤਾ ਗਿਆ ਅੱਜ ਸਰ, ਕੀ ਵਜ੍ਹਾ ਹੈ ਉਹਦੀ?
ਵਜ੍ਹਾ ਸਰ ਲਾਈਟ ਦੀ ਸਰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕਿਉਂਕਿ ਕਾਫੀ ਟਾਈਮ ਤੋਂ, ਇੱਕ ਥੋੜ੍ਹੇ ਟਾਈਮ ਤੋਂ ਨਹੀਂ ਹੈ ਭਾਜੀ। ਐਕਚੁਅਲੀ ਮੇਨ ਪ੍ਰੋਬਲਮ ਇਹ ਹੈ ਕਿ ਜਿਹੜੀ ਸਾਡੀ ਲਾਈਨ ਹੈ ਨਾ ਭਾਈ, ਛਤਵਾਲ ਵਾਲੀ ਲਾਈਨ ਹੈ ਜੀ, ਇਹ ਆਉਂਦੀ ਆਰਮੀ ਏਰੀਆ ਦੇ ਵਿੱਚੋਂ ਤੇ ਮਾੜੀ ਜਿਹੀ ਹਨੇਰੀ ਚੱਲਦੀ ਹੈ ਤੇ ਇਹ ਨਾਲ ਹੀ ਮਤਲਬ ਕਿ ਆਪਣੀ ਸੇਫ ਸਾਈਡ ਵਾਸਤੇ ਚਲੋ ਜੀ ਸ਼ਟ ਡਾਊਨ। ਮਤਲਬ ਇਹ ਹੈ ਵੀ ਜੇ ਅਸੀਂ ਨਹੀਂ ਕੀਤੀ, ਕੁਛ ਪ੍ਰੋਬਲਮ ਹੋ ਗਈ ਵੀ ਕਿੰਨੇ ਕਰਨਾ ਹੈ, ਬੰਦੇ ਹੈ ਨਹੀਂ ਜੀ। ਜੇ ਕੋਈ ਹਾਂਜੀ ਬੰਦਾ ਨਹੀਂ ਹੈਗਾ ਜੀ ਕੋਈ ਵੀ, ਉੱਥੋਂ ਕਰ ਦਿਆਂਗੇ। ਫਿਊਜ਼ ਤੱਕ ਨਹੀਂ ਭਾਜੀ ਕੋਈ ਲਾਉਣ ਆਉਂਦਾ ਇੱਥੇ ਟਾਈਮ ਸਿਰ, ਤੁਸੀਂ ਮੰਨਦੇ ਹੋ? ਫਿਊਜ਼ ਤੱਕ ਨਹੀਂ ਕੋਈ ਲਾਉਣ ਆਉਂਦਾ। ਜਾਂ ਹਾਂਜੀ ਨਹੀਂ ਨਹੀਂ ਭਾਜੀ 10 ਵਜੇ ਆਵਾਂਗੇ ਜੀ ਆਪਾਂ ਫਿਊਜ਼ ਲਾਉਣ। ਇਹ ਕੋਈ ਗੱਲ ਥੋੜ੍ਹੀ ਬਣਦੀ ਭਾਜੀ। ਤੇ ਇੱਕ ਉੱਤੋਂ ਸਰ ਮੈਂ ਦੁਕਾਨਦਾਰ ਹਾਂ, ਜਿੱਦਾਂ ਹੁਣ ਘਰਾਂ ਦੀ ਬਿਜਲੀ ਤੇ ਮੰਨ ਲਓ ਫ੍ਰੀ ਹੈ, ਕੋਈ ਗੱਲ ਨਹੀਂ, ਪਰ ਸਰ ਆਪਾਂ ਇੱਥੇ ਤਾਂ ਪੈਸੇ ਪੇ ਕਰ ਰਹੇ ਹਾਂ ਨਾ ਦੁਕਾਨ 'ਤੇ, ਔਰ ਆਈਸਕ੍ਰੀਮ ਦਾ ਕੰਮ ਹੈ ਨਾਲ ਮੇਰਾ, ਠੀਕ ਹੈ। ਬਿਲਕੁਲ ਹੀ ਮਤਲਬ ਘੱਟੋ ਘੱਟ ਮੇਰੇ ਕੋਲ 24-25 ਹਜ਼ਾਰ ਨੁਕਸਾਨ ਹੋ ਚੁੱਕਿਆ ਇਸ ਸੀਜ਼ਨ ਦੇ ਵਿੱਚ, 24-25 ਹਜ਼ਾਰ ਦਾ ਨੁਕਸਾਨ। ਉਹ ਤੁਹਾਨੂੰ ਮੈਂ ਰਿਟਰਨ ਦੇ ਵਿੱਚ ਇਹ ਚੀਜ਼ ਕਹਿ ਸਕਦਾ। ਦੱਸੋ ਇਹਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਤਾਂ ਬਿੱਲ ਆ ਰਿਹਾ ਸਰ 4000, 3000, 3500, ਅਸੀਂ ਤਾਂ ਭਰ ਰਹੇ ਹਾਂ ਨਾ ਜੀ। ਹੁਣ ਦੱਸੋ ਇਹ ਸਾਡਾ ਕੀ ਕਸੂਰ ਹੈ ਇਹਦੇ ਵਿੱਚ? ਜੇ ਡਿਪਾਰਟਮੈਂਟ ਤਰਫੋਂ ਮੰਨ ਲਓ ਜੀ ਕਹਿੰਦੇ ਜੀ ਆਰਮੀ ਏਰੀਆ ਜਾਣ ਨਹੀਂ ਦਿੰਦੇ ਜੀ ਕਿਸੇ ਨੂੰ ਵੀ, ਤੇ ਤੁਸੀਂ ਸਰ ਸਾਡੀ ਇਹ ਮੰਗ, ਸਰ ਮੇਰੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਸਾਡੀ ਜਿਹੜੀ ਲਾਈਨ ਹੈ ਇੱਥੋਂ ਬਾਹਰ ਕਰਾਈ ਜਾਏ, ਕਿਉਂਕਿ ਤਾਂ ਜੋ ਮਤਲਬ ਕਿ ਕਿਸੇ ਵੀ ਟਾਈਮ ਦੇ ਉੱਪਰ ਕੋਈ ਪ੍ਰੋਬਲਮ ਆਉਂਦੀ ਹੈ ਕਿ ਬੰਦਾ ਉਹਨੂੰ ਕਹਿ ਸਕਦਾ ਵੀ ਦੇਖੋ ਜੀ ਦੇਖੋ, ਸਿੱਧਾ ਬਹਾਨਾ ਉਹਨਾਂ ਦਾ, ਉਹ ਨਹੀਂ ਜੀ ਸਰ ਉਹ ਅੰਦਰ ਜਾਣ ਦਿੰਦੇ ਜੀ, SDO ਸਾਹਿਬ ਆਉਣਗੇ, ਪਰਮਿਸ਼ਨ ਦੇਣਗੇ ਫਿਰ ਆਉਣਾ ਜੀ। ਤਾਂ ਸਰ ਇਹ ਤਾਂ ਕੋਈ ਐਕਸਕਿਊਜ਼ ਹੀ ਨਹੀਂ ਹੈ ਮੇਰੇ ਹਿਸਾਬ ਨਾਲ।
ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ 24 ਘੰਟੇ ਬਿਜਲੀ ਦੇਵਾਂਗੇ।
ਦੇਖੋ ਸਰ, ਤੁਸੀਂ ਕਿਸੇ ਨੂੰ ਵੀ ਪੁੱਛ ਲਓ ਇਸ ਪਿੰਡ ਦੇ ਵਿੱਚ ਵੀ ਆਂਦੀ ਬੱਤੀ? ਉਹ ਗੱਲ ਵੱਖਰੀ ਹੈ, ਚਲੋ ਇਨਵਰਟਰ ਲਾਇਆ ਬੰਦਿਆਂ ਨੇ, ਉਹ ਥੋੜ੍ਹਾ ਬਹੁਤ ਬੈਕਅਪ ਹੁੰਦਾ ਹੈ, ਠੀਕ ਹੈ ਨਾ, ਪਰ ਇੰਨਾ ਥੋੜ੍ਹੀ ਹੁੰਦਾ। ਛੋਟੇ ਛੋਟੇ ਬੱਚੇ ਆ ਯਾਰ, ਉਹ ਉੱਤੋਂ ਫਿਰ ਉਹਦੇ ਨਾਲ ਪਾਣੀ ਵੀ ਨਹੀਂ ਆਉਂਦਾ। ਜੇ ਬਿਜਲੀ ਨਹੀਂ ਹੈ ਤਾਂ ਕੱਲ੍ਹ ਦੇਖੋ ਸਾਡੇ ਪਿੰਡ 'ਚ ਕਿਸੇ ਨੂੰ ਪਾਣੀ ਨਹੀਂ ਮਿਲਿਆ। ਕਹਿੰਦੇ ਜੀ ਵਾਟਰ ਸਪਲਾਈ ਨਹੀਂ ਚੱਲੀ, ਬੱਤੀ ਨਹੀਂ ਕਿ ਵਾਟਰ ਸਪਲਾਈ ਕਿੱਥੋਂ ਚੱਲਣੀ ਹੈ? ਸਿੱਧਾ ਹੀ ਸਿੱਧਾ ਹਿਸਾਬ ਹੈ। ਕਦੀ ਉੱਥੇ ਮੁਲਾਜ਼ਮ ਨਹੀਂ ਹੁੰਦਾ, ਕਦੀ ਇੱਥੇ ਬੱਤੀ ਨਹੀਂ ਹੈ, ਹਿਸਾਬ ਬਰਾਬਰ।
ਕਿੰਨੀ ਦੇਰ ਤੱਕ ਬੱਤੀ ਬੰਦ ਰਹਿੰਦੀ ਹੈ?
ਸਰ ਦੇਖੋ, ਕੱਟ ਲੱਗਣ ਲੱਗੇ ਨਾ ਤੇ 8-8 ਘੰਟੇ ਦਾ ਕੱਟ, 10-10 ਘੰਟੇ ਦਾ ਕੱਟ ਵੀ ਲੱਗਦਾ ਹੈ। ਮਤਲਬ ਕਿ 14-14 ਘੰਟੇ ਦਾ ਕੱਟ ਵੀ ਹੈ ਇੱਥੇ। ਜੇ ਫੋਨ ਕਰੀਏ, ਜੇ ਕੋਈ ਚੁੱਕ ਲੇ, ਉਹ ਕਹਿੰਦੇ ਜੀ 66 ਕੇਵੀ ਬੰਦ ਹੈ ਜੀ, 33 ਕੇਵੀ ਬੰਦ ਹੈ ਜੀ। ਹੁਣ ਸਾਨੂੰ ਦੱਸੋ ਕੀ ਬੰਦ ਹੈ? ਨਾਲ ਵਾਲੇ ਪਿੰਡ 'ਚ ਭੱਬਰ 'ਚ ਲਾਈਟ ਹੁੰਦੀ ਹੈ, ਨਾਲ ਥੱਲੇ ਘੋਲ ਲਾਈਟ ਹੁੰਦੀ ਹੈ। ਇਹ ਸਾਡਾ ਆਰਮੀ ਏਰੀਆ ਬਿਲਕੁਲ ਨਾਲ ਪੈਂਦਾ ਇੱਥੋਂ 300 ਮੀਟਰ। ਇੱਥੇ ਕਦੀ ਲਾਈਟ ਜਾਂਦੀ ਨਹੀਂ ਹੈ ਤੇ ਇਹਨਾਂ ਦੀ ਲਾਈਨ ਵੀ ਤਾਂ ਸਰ ਉਸੇ ਜੰਗਲ 'ਚੋਂ ਆਉਂਦੀ ਹੈ, ਇਹਦੀ ਕਿਉਂ ਨਹੀਂ ਜਾਂਦੀ ਫਿਰ? ਜੇ ਮੰਨ ਲਓ ਕੋਈ ਫਾਲਟ ਹੈ ਤੇ ਫਿਰ ਇਹਦੀ ਵੀ ਜਾਣੀ ਚਾਹੀਦੀ ਹੈ ਫਿਰ, ਜਾਂ ਕੋਈ ਵੱਖਰੀ ਲਾਈਨ ਜੇ ਇਹਨਾਂ ਨੂੰ ਦਿੱਤੀ, ਸਾਨੂੰ ਵੀ ਦਿਓ।
ਮੇਰਾ ਨਾਮ ਤਿਲਕ ਰਾਜ ਹੈ ਜੀ।
ਸਰ, ਕਿਹੜਾ ਪਿੰਡ ਪੈਂਦਾ ਆਪਣਾ?
ਸਰ, ਇਹ ਪਿੰਡ ਪੈਂਦਾ ਹਲੇੜ ਚੁੰਗਤ।
ਸਰ, ਕੀ ਕਾਰਨ ਹੈਗਾ ਜਿਹੜਾ ਇੱਥੇ ਜਿਹੜਾ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ?
ਸਰ, ਪ੍ਰੋਟੈਸਟ ਦਾ ਕਾਰਨ ਇਹ ਹੈਗਾ ਕਿ ਇੱਥੇ ਬਿਜਲੀ ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਦੋ ਦੋ ਦਿਨ ਲਾਈਟ ਨਹੀਂ ਆਉਂਦੀ। ਪਰਸੋਂ ਰਾਤ ਨੂੰ ਬਾਰਿਸ਼ ਗਈ, ਕੱਲ ਰਾਤ ਨੂੰ ਜਾ ਕੇ ਲਾਈਟ ਆਈ, ਘੱਟੋ ਘੱਟ ਵੀ 24 ਘੰਟੇ ਤੋਂ ਵੀ ਜ਼ਿਆਦਾ ਦੇਰ ਬਾਅਦ। ਉਤੋਂ ਇੱਕ ਦਿਨ ਪਹਿਲਾਂ ਵੀ ਲਾਈਟ ਨਹੀਂ ਸੀਗੀ, ਉਤੋਂ ਇੱਕ ਦਿਨ ਪਹਿਲਾਂ ਵੀ ਨਹੀਂ ਸੀਗੀ। ਡੇਲੀ ਦਾ ਹੀ ਡਰਾਮਾ ਹੋ ਗਿਆ ਇਹਨਾਂ ਦਾ, ਲਾਈਟ ਕੱਟ ਦਿੰਦੇ ਆ। ਜੇਈ ਨੂੰ ਫੋਨ ਕਰੀਏ, ਉਹ ਫੋਨ ਸਵਿਚ ਆਫ ਕਰ ਦਿੰਦਾ ਆਪਣਾ, ਠੀਕ ਹੈ। ਇੱਕ ਇਹਨਾਂ ਨੇ ਕੰਪਲੇਂਟ ਦਾ ਨੰਬਰ ਦਿੱਤਾ ਹੋਇਆ ਹੋਰ, ਠੀਕ ਹੈ, ਉੱਤੇ ਫੋਨ ਕਰੋ ਤਾਂ ਉਹ ਫੋਨ ਬਿਜ਼ੀ ਕਰ ਦਿੰਦੇ ਅੱਗੋਂ, ਠੀਕ ਹੈ। ਇੱਕ ਅੱਧ ਵਾਰੀ ਕਿਸੇ ਦਾ ਚੱਕ ਲਿਆ ਤੇ ਚੱਕ ਲਿਆ। ਇੱਥੇ ਤਾਂ ਸਰ 24 ਘੰਟੇ ਸਰਕਾਰ ਬੋਲਦੀ ਹੈ, ਪਰ ਸਾਨੂੰ ਤਾਂ ਨਹੀਂ ਲੱਗਦਾ ਕਿ 24 ਘੰਟੇ ਸਾਨੂੰ ਕਦੇ ਮਿਲੀ ਹੋਏਗੀ ਲਗਾਤਾਰ। ਸਰ, ਮਾੜੀ ਜੀ ਹਨੇਰੀ ਆ ਜਾਏ ਤਾਂ ਔਨ the spot light ਚੱਲ ਜਾਣੀ ਹੈ, ਬਾਰਿਸ਼ ਆ ਜਾਏ ਲਾਈਟ ਚੱਲ ਜਾਣੀ ਹੈ, ਫਿਰ ਭਾਵੇਂ 2 ਦਿਨ ਨਾ ਆਏ। ਅਸੀਂ ਹਾਲੇ ਤੱਕ ਇਹਨਾਂ ਨੂੰ ਇਹਨਾਂ ਨਾਲ ਕੰਪਲੇਂਟ ਦਾ ਨੰਬਰ ਜਿਹੜਾ ਇਹਨਾਂ ਦਿੱਤਾ ਹੋਇਆ, ਇੱਕ ਤਾਂ ਪੰਜਾਬ ਸਰਕਾਰ ਨੇ ਜਿਹੜਾ ਨੰਬਰ ਇਸ਼ੂ ਕੀਤਾ ਹੋਇਆ, ਠੀਕ ਹੈ, 1912 ਕੀ 1912 ਨਾ, ਹਾਂ, ਉਸ ਨੰਬਰ ਦੇ ਉੱਤੇ ਕਰਦੇ ਆ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਲੋਕਲ ਨੰਬਰ ਇਸ਼ੂ ਕੀਤਾ ਹੋਇਆ, ਠੀਕ ਹੈ, ਜਿਹਦਾ ਲਾਸਟ ਮੇਰੇ ਖਿਆਲ ਨਾਲ 27 ਹੈਗਾ ਸ਼ਾਇਦ। ਮੈਂ ਨੰਬਰ ਵੀ ਤੁਹਾਨੂੰ ਦੱਸ ਦਿੰਦਾ, ਆਪਾਂ ਕੀਤੀਆਂ ਹੈਗੀਆਂ। ਇਹ ਹੈਗਾ ਜੀ 9646113627, ਠੀਕ ਹੈ ਜੀ। ਇੱਥੇ ਘੱਟੋ ਘੱਟ ਵੀ ਤੁਸੀਂ ਦੇਖ ਲਓ, ਚਾਹੇ ਮੇਰੇ ਫੋਨ ਦੀ ਹਿਸਟਰੀ ਚੈੱਕ ਕਰ ਲਓ, ਇਹ ਕਿੰਨੀ ਵਾਰੀ ਕਾਲ ਕੀਤੀ ਹੈ, ਇੱਕ ਵਾਰੀ ਵੀ ਕਾਲ ਪਿਕ ਨਹੀਂ ਕੀਤੀ ਗਈ। ਸੋ ਕਹਿਣਾ ਕਿ ਫੋਨ ਹੀ ਨਹੀਂ ਚੱਕਦੇ, ਕੋਈ ਰਿਪਲਾਈ ਨਹੀਂ ਜੀ। ਇਨ ਕੇਸ ਚੱਕ ਵੀ ਲੈਣ, ਹਾਂਜੀ ਜੀ ਦੇਖ ਰਹੇ ਹਾਂ ਜੀ, ਫਾਲਟ ਹੈ ਜੀ, ਚੈੱਕ ਕਰ ਰਹੇ ਹਾਂ ਜੀ। ਨਹੀਂ ਸਰ, ਸਾਨੂੰ ਨਹੀਂ ਮਿਲ ਪਾ ਰਹੀ। ਮੰਗ ਇਹੀ ਕਿ ਬਿਜਲੀ ਦੀ ਪੂਰਤੀ ਕੀਤੀ ਜਾਏ, ਤਾਂ ਫਿਰ ਪ੍ਰੋਟੈਸਟ ਇਸ ਤੋਂ ਵੱਡਾ ਕਰਾਂਗੇ ਆਪਾਂ, ਫਿਰ ਪਿੰਡ ਤੋਂ ਬਾਹਰ ਨਿਕਲ ਕੇ ਰੋਡ ਤੇ ਚੱਕਾ ਜਾਮ ਕਰਾਂਗੇ।